ਇਹ ਇੱਕ ਉਸਤਾਦ ਜੀ ਕਬੂਤਰ ਆਇਆ ਸੀ ਆਪਣੇ ਕੋਲ ਜੇਠ ਦੇ ਮਹੀਨੇ। ਪਤਾ ਕਰੋ ਸ਼ੌਂਕ ਉਸਤਾਦ ਜੀ। ਅੱਧ- ਇੱਕ ਪੈਰ ਸਾਈਡ ਆ ਰੰਗ ਲੱਗਾ ਜੇ ਤੇ ਇਹ ਕਬੂਤਰ।
ਇਹ ਕਹਿ ਜੇ ਬਿੱਲੇ ਪ੍ਰਧਾਨ ਜੀ, ਡੇਢ ਦੋ ਵਜੇ ਬੈਠੀ ਏ, ਉਹ ਵੀ ਸਾਢੇ ਕੁ ਬਾਰਾਂ ਵਜੇ ਬੈਠੀ ਸੀ।
ਕਵਰ ਵੀਰ ਜੀ, ਇਹ ਕਬੂਤਰ ਬੱਚੇ ਦੇ ਮੋਹਰ ਲੱਗੀ ਜੇ ਤੇ ਇਹ ਕੁੰਦਾ ਹੈ ਬੱਚੇ ਦਾ। ਇਹ ਉਸਤਾਦ ਜੀ ਮਾਦੀ ਜੇ, ਇਹ ਕੁੰਦਾ ਜੀ। ਆ ਉਸਤਾਦ ਜੀ ਇਹਦੇ ਨਾਲ ਨਰ ਲੱਗਾ ਏ ਪਰਸ। ਇਹਦੇ ਇਹ ਸਟੰਪ ਲੱਗੀ ਹੋਈ ਆ, ਥੋੜੀ ਫਿੱਕੀ ਹੋ ਗਈ ਹੈ। ਇਹ ਉਸਤਾਦ ਜੀ ਦਿਖਦੀ ਪਈ ਹੈ, ਇਹ ਸਟੰਪ ਲੱਗੀ ਹੋਈ ਸੀ ਗੋਲ ਇਹਦੇ। ਹਾਂਜੀ, ਇਹ ਕਬੂਤਰ ਦੇ ਰੰਗ ਕੋਈ ਨਹੀਂ ਲੱਗਾ ਹੋਇਆ ਉਸਤਾਦ ਜੀ। ਇਹ ਕਬੂਤਰ ਜੇ ਇੱਕ ਨਾਲ ਲੱਗਾ ਹੋਇਆ, ਇਹ ਜੋੜਾ ਹੀ ਲੱਗਾ ਹੋਇਆ ਜੀ ਉਸਤਾਦ ਜੀ।
ਇਹ ਕਹਿ ਜੇ ਬਿੱਲੇ ਪ੍ਰਧਾਨ ਜੀ, ਡੇਢ ਦੋ ਵਜੇ ਬੈਠੀ ਏ, ਉਹ ਵੀ ਸਾਢੇ ਕੁ ਬਾਰਾਂ ਵਜੇ ਬੈਠੀ ਸੀ। ਤੇ ਕਹਿ ਜੀ ਇਹ ਕੜੀ ਵੀ ਪਈ ਦੀ ਜੇ ਤੇ ਮੂੰਹ ਨਾਲ ਲੱਗੀ ਦੀਆਂ ਮੋਢੇ ਤੇ, ਤੇ ਇੱਕ ਪੂੰਛ ਤੇ, ਇੱਕ ਅੰਗੂਠਾ ਤੇ ਇੱਕ ਮੋਢੇ।
ਇਹ ਇੱਕ ਉਸਤਾਦ ਜੀ ਕਬੂਤਰ ਆਇਆ ਸੀ ਆਪਣੇ ਕੋਲ ਜੇਠ ਦੇ ਮਹੀਨੇ। ਪਤਾ ਕਰੋ ਸ਼ੌਂਕ ਉਸਤਾਦ ਜੀ। ਅੱਧ- ਇੱਕ ਪੈਰ ਸਾਈਡ ਆ ਰੰਗ ਲੱਗਾ ਜੇ ਤੇ ਇਹ ਕਬੂਤਰ ਜੇ ਉਸਤਾਦ ਜੀ।
ਬਸ ਭਾਜੀ, ਇਹ ਚਿੱਟਾ ਜੀ ਨਾੜਾ ਕੱਢਣਾ ਜੇ ਬੱਚਾ, ਇਹ ਗਵਾਂਢੀਆਂ ਨੂੰ ਉੱਡ ਕੇ ਆਇਆ ਬਸ ਹੁਣ।
ਕਵਰ ਵੀਰ ਜੀ, ਇਹ ਕਬੂਤਰ ਬੱਚੇ ਦੇ ਮੋਹਰ ਲੱਗੀ ਜੇ ਤੇ ਇਹ ਕੁੰਦਾ ਹੈ ਬੱਚੇ ਦਾ ਤੇ ਇਧਰੋਂ ਇਹ ਕੁੰਦਾ ਹੈ। ਇਹ ਉਸਤਾਦ ਜੀ ਬੱਚੇ ਦੀ ਅੱਖ ਜੀ।
ਇਹ ਵੀ ਬੱਚਾ ਉਸਤਾਦ ਜੀ ਕਰ ਲਿਓ ਜੋ ਕਰਨਾ ਹੈ, ਚੈੱਕ ਕਰ ਲਓ। ਇਹ ਮੋਰ ਜੇ ਚੈੱਕ ਕਰ, ਛੱਡ। ਇਹ ਉਸਤਾਦ ਜੀ ਮਾਦੀ ਜੀ, ਇਹ ਕੁੰਦਾ ਜੀ, ਇਹ ਮਾਦੀ ਦਾ ਇੱਧਰੋਂ ਇਹ ਕੁੰਦਾ ਉਸਤਾਦ ਜੀ। ਤੇ ਇਹ ਮਾਦੀ ਦੀ ਅੱਖ ਜੇ, ਇਹ ਰੰਗ ਲੱਗੇ ਉਸਤਾਦ ਜੀ ਮਾਦੀ ਦੇ ਦੋਨੋਂ ਸਾਈਡ ਤੇ, ਤੇ ਇਹ ਦੁਮ ਜੇ।
ਰੋਕ ਇੱਥੇ ਰੋਕੀ।